ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿਹੜਾ ਲੰਗਰ ਲਾਉਂਦੇ ਆਂਗੇ, ਇਹ ਪਿੰਡ ਦੇ ਸਹਿਯੋਗ ਨਾਲ ਲਾਉਂਦੇ ਆਂਗੇ ਲੰਗਰ, ਤੇ ਪਿੰਡ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੇ ਸਾਡੀ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹੜੀ ਸੇਵਾ ਕਰਦੇ ਆ ਜੀ। ਅਸੀਂ ਇਹ ਹਰ ਸਾਲ ਦੀ ਤਰ੍ਹਾਂ ਵੀ ਅੱਗੇ ਤੋਂ ਵੀ ਲਗਾਉਂਦੇ ਰਵਾਂਗੇ ਲੰਗਰ ਜੀ।
ਇਹ ਸ਼ਹੀਦੀ ਦਿਹਾੜੀ ਬਹੁਤ ਹੈ ਜਾਂਦੀ ਮੇਰੇ ਭਰਾ ਮੋਤੀ ਦਾ, ਜਿਹਨੇ ਬਹੁਤ ਮਾਤਾ ਗੁਜਰ ਕੌਰ ਨੂੰ ਇਹਨਾਂ ਨੇ ਠੰਡਾ ਬੁਰਜਾਂ ਦੇ ਵਿੱਚ ਛੋਟੇ ਸਾਹਿਬਜ਼ਾਦੇ ਨੂੰ ਇਹਨਾਂ ਨੇ ਜਾ ਕੇ ਦੁੱਧ ਪਿਆਇਆ। ਇਹਨਾਂ ਦੀ ਬਹੁਤ ਵੱਡੀ ਕੁਰਬਾਨੀ ਆ ਮੇਰੇ ਪਰਿਵਾਰ ਦੇ ਮੋਤੀ ਰਾਮ ਨੇ, ਤੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਂ ਰਹੂਗਾ। ਇੱਥੇ ਹਰ ਸਾਲ ਜਿਹਦੇ 3-4 ਸਾਲ ਹੋ ਗਏ ਲੰਗਰ ਇਹ ਦੁੱਧ ਦਾ ਨਾਲ ਰਲ ਕੇ ਸਾਰੇ ਪਿੰਡ ਦੇ ਨਾਲ ਸਹਿਯੋਗ ਨਾਲ ਇਹ ਲੰਗਰ ਛਕਾਉਣੇ ਆ। ਅੱਗੇ ਨੂੰ ਵੀ ਅਸੀਂ ਲੰਗਰ ਛਕਾਉਂਦੇ ਦੁੱਧ ਦਾ ਰਹਾਂਗੇ।
ਅਸੀਂ ਇਹ ਕਹਿੰਦੇ ਇਹ ਬਾਬਾ ਮੋਤੀ ਮਹਿਰਾ ਦੀ ਯਾਦ ਦੇ ਵਿੱਚ, ਸਾਹਿਬਜ਼ਾਦੇ ਦੀ ਯਾਦ ਵਿੱਚ, ਮਾਤਾ ਗੁਜਰੀ ਦੀ ਲਾਸਾਨੀ ਸ਼ਹਾਦਤ ਦਿੱਤੀ ਆ, ਉਹਨਾਂ ਦੀ ਯਾਦ ਵਿੱਚ ਅਸੀਂ ਇਹ ਲੰਗਰ ਲਾ ਰਹੇ ਹਾਂ, ਜੋ ਕਿ ਉਹਨਾਂ ਨੇ ਐਡੀਆਂ ਕੁਰਬਾਨੀਆਂ ਦਿੱਤੀਆਂ। ਇਹ ਤਾਂ ਅਸੀਂ ਜੋ ਲੰਗਰ ਲਾਉਂਦੇ ਯਾਦ ਵਿੱਚ, ਅਸੀਂ ਉਹਨਾਂ ਬਾਰੇ ਕੁਝ ਵੀ ਨਹੀਂ ਜੋ ਲੰਗਰ ਲਾ ਰਹੇ ਹਾਂ। ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ। ਬਾਕੀ ਸਾਡੇ ਮਹਿਰਿਆਂ ਸਿੱਖਾਂ ਦੇ ਘਰੇ ਹਰ ਸਾਲ ਵਾਂਗੂ ਕਰਦੇ ਆਂਗੇ। ਬਾਕੀ ਪਿੰਡ ਸਹਿਯੋਗ ਦੇ ਰਿਹਾ ਸਾਡੇ ਨਾਲ ਜੀ।
ਹਾਂਜੀ ਬਲਜਿੰਦਰ ਜੀ, ਕੱਲ੍ਹ ਪਰਸੋਂ ਤੁਹਾਡੇ ਵੱਲੋਂ ਵੀ ਲੰਗਰ ਲਗਾਇਆ ਗਿਆ ਸੀ, ਹੁਣ ਅੱਜ ਸ਼ਹਿਰ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਔਰ ਅੱਜ ਕਚਹਿਰੀ ਦੇ ਸਾਹਮਣੇ ਦੁੱਧ ਦਾ ਲੰਗਰ ਲਗਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ, ਤੇ ਨਾਲ ਹੀ ਤੁਹਾਡੇ ਮਾਧਿਅਮ ਦੇ ਰਾਹੀਂ ਜਿੰਨੇ ਵੀ ਸਾਨੂੰ ਦੇਖ ਰਹੇ ਨੇ, ਅੱਜ ਸਾਰਿਆਂ ਨੂੰ ਧੰਨ ਧੰਨ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਵਿਛੋੜੇ ਨੂੰ ਲੈ ਕੇ ਜੋ ਅੱਜ ਨਿੱਕੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ, ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਮਨ ਬਹੁਤ ਭਾਵੁਕ ਹੋ ਰਿਹਾ। ਤੇ ਲੇਕਿਨ ਸਾਰੇ ਉਹਨਾਂ ਦੀ ਕੁਰਬਾਨੀ ਨੂੰ ਦੇਖਦੇ ਹੋਏ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾ ਤਾਈ ਦੁੱਧ ਪਿਲਾਇਆ, ਉਹਦੇ ਮਹਾਂਵਾਕਾਂ ਅਨੁਸਾਰ ਅੱਜ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਇਹ ਜਿੱਥੇ ਵੀ ਵੱਖ-ਵੱਖ ਨਿਹਾਲ ਸਿੰਘ ਵਾਲਾ ਦੇ ਵਿੱਚ ਵੱਖ-ਵੱਖ ਦੁੱਧ ਦੇ ਲੰਗਰ ਲਾਏ ਗਏ ਆ ਸਾਰਿਆਂ ਵੱਲੋਂ। ਤੇ ਅੱਜ ਇਹ ਕਚਹਿਰੀ ਦੇ ਗੇਟ ਦੇ ਅੱਗੇ ਸਾਰੀ ਕਚਹਿਰੀ ਦੇ ਬੰਦਿਆਂ ਨੇ ਮਿਲ ਕੇ ਜਿੰਨੇ ਵੀ ਸਾਡੇ ਯੋਗਦਾਨ ਪਾਉਣ ਵਾਲੇ ਵੀਰ ਆ, ਸਾਰੇ ਸਾਡੇ ਨਾਲ ਸਹਿਮਤੀ ਨਾਲ ਇਹ ਲੰਗਰ ਲਾ ਰਹੇ ਦੁੱਧ ਦਾ। ਤੇ ਉਹਦੇ ਕਰਕੇ ਅਸੀਂ ਸਾਰਿਆਂ ਨੂੰ ਜਿੰਨੇ ਵੀ ਅੱਜ ਤੱਕ ਇਹ ਕਹਿਣਾ ਚਾਹੁੰਦੇ ਆ ਸਾਰਿਆਂ ਨੂੰ ਕਿ ਜਿੱਥੇ ਵੀ ਹੋ ਸਕੇ ਵੱਧ ਤੋਂ ਵੱਧ, ਸਿਆਣਿਆਂ ਦੀ ਕਹਾਵਤ ਆ, ਜੇ ਰੋਣਾ ਨਹੀਂ ਤਾਂ ਰੋਣ ਵਰਗਾ ਮੂੰਹ ਜ਼ਰੂਰ ਬਣਾ ਲੈਣਾ ਚਾਹੀਦਾ। ਤੇ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਉਹਨਾਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ ਸਾਰਿਆਂ ਨੂੰ ਸਮਰਪਿਤ ਹੋਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।